ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਹੈਗਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਆ। ਜ਼ਿਆਦਾਤਰ ਮੱਝਾਂ ਤੁਸੀਂ ਇਸ ਕਿੱਲੇ ਦੇ ਉੱਪਰ ਦੇਖੀਆਂ ਹੋਣਗੀਆਂ ਦੋਸਤੋ, ਠੀਕ ਹੈ ਜੀ। ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਟੋਟਲ 4 ਨਗ ਬਿਲਕੁਲ ਤੁਸੀਂ ਸਾਹਮਣੇ ਸਕਰੀਨ ਦੇ ਉੱਪਰ ਦੇਖ ਰਹੇ ਜੇ। ਸੋ ਸਾਰੇ ਵੀਰ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ ਦੋਸਤੋ 17 ਮਈ ਤੇ ਸਮਾਂ ਕੋਈ ਮਾਰਨਿੰਗ ਦੇ 10:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਗੁਰਲਾਲ ਤੋਂ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ, ਠੀਕ ਠਾਕ ਜੀ।
ਹਾਂਜੀ ਹਾਂਜੀ।
ਅੱਛਾ ਗੁਰਲਾਲ, ਅੱਜ ਆਪਣੇ ਕੋਲ ਮੱਝਾਂ ਜਿਹੜੀਆਂ 4 ਵਿਕਾਊ ਆ।
ਹਾਂਜੀ ਸੰਧੂ ਸਾਹਿਬ, ਚਾਰ ਨਗ ਆ ਆਪਣੇ ਕੋਲ।
ਅੱਛਾ ਜੀ, ਤੇ ਕੀ ਵੇਰਵਾ ਇਹਨਾਂ ਦਾ, ਸੂਈਆਂ ਤਾਜ਼ੀਆਂ ਕਿੰਨੀਆਂ, ਗੱਭਣ ਤੋਕੜ ਕਿਵੇਂ ਆ?
ਵੇਰਵਾ ਸੰਧੂ ਸਾਹਿਬ ਅੱਜ ਸਾਰੀਆਂ ਵੈਰਾਈਟੀਆਂ ਹੈਗੀਆਂ, ਹਰ ਜਿਹੋ ਜਿਹੀ ਕਿਸੇ ਨੂੰ ਪਸੰਦ ਆਵੇ ਖਰੀਦ ਸਕਦਾ। ਬੂਰੀ niliravi ਵੀ ਹੈਗੀ ਆ, ਮੋਹਰਾ ਵੀ ਹੈਗੀ ਆ, ਨੀਲੀ ਵੀ ਹੈਗੀ ਆ।
ਹਾਂ ਠੀਕ ਆ ਜੀ, ਠੀਕ ਆ,
ਹਾਂ, ਆਹ ਮੱਝ ਚੌਥੇ ਸੂਏ ਕੱਲ ਤੜਕੇ ਦੀ ਸੂਈ ਆ।
ਠੀਕ ਆ ਜੀ।
8 ਲੀਟਰ ਇਸ ਲਈ ਬੌਲਾ ਤਿਆਰ ਹੈ, niliravi ਦਾ ਪਿਓਰ ਕੱਟਾ ਆ ਗਿਆ ਜਿਹਦੇ ਮਗਰ।
ਲਓ ਜੀ, ਲਓ ਦੋਸਤੋ ਪਰਸੋਂ ਦੀ ਸੂਈ ਆ, ਠੀਕ ਆ ਜੀ।
ਨਾ, ਕੱਲ ਤੜਕੇ ਦੀ, ਕੱਲ ਤੜਕੇ ਸੂਈ ਆ 5 ਵਜੇ।
ਕੱਲ ਦੀ, ਕੱਲ ਦੀ। ਲਓ ਜੀ, ਕੱਲ ਦੀ ਸੂਈ ਆ, ਮਗਰ ਕਟਾ ਆ, ਨੀਲੀ ਦਾ ਮਗਰ ਕਟਾ ਆ ਗਿਆ, ਠੀਕ ਆ ਜੀ।
ਆਹ ਨਾੜੂ ਨਾਲ ਆ, ਬੱਚੇ 3-4 ਵਜੇ ਅੰਦਰ, ਗਰਮੀ ਦੇ ਕਰਕੇ ਇੱਕੇ ਥਾਂ ਬੰਨ੍ਹਦੇ ਤੇ ਨਾਲ ਨਾੜੂ ਜਿਹਾ ਖਿੱਚਦਾ ਦਾ।
ਆ ਠੀਕ ਆ, ਠੀਕ ਆ।
ਕੱਲ ਤੜਕੇ ਦੀ ਮੱਝ ਸੂਈ ਹੈ।
ਲਓ ਜੀ, ਚੌਥਾ ਸੂਆ ਦੋਸਤੋ ਸੂਈ ਆ, ਬਿਲਕੁਲ ਤਾਜੀ ਸੱਜਰ ਸੂਈ ਆ ਮੱਝ। ਤੇ ਕੱਦ ਵਜਨ ਮੈਂ ਤਾਂ ਵੱਡਾ, ਠੀਕ ਆ ਜੀ, ਵੱਡੇ ਕੱਦ ਵਜਨ ਦੇ ਵਿੱਚ ਆ।
ਅਜੇ ਸੂਸਵਾਜ ਆਈ ਸੰਧੂ ਸਾਹਿਬ, ਉਂਝ ਮੈਂ ਬਹੁਤ ਮਿੱਠੀ ਹੈ, ਠੰਡੀ ਸੀਲ ਹੈ।
ਬਾਕੀ ਆਹ ਤੁਸੀਂ ਪਿੱਠ ਪੁੜਾ ਵੇਖੋ, ਠੀਕ ਹੈ। ਹਾਂ ਲਓ ਜੀ, ਠੀਕ ਆ।
ਪੋਲੀ ਧਾਰ ਵੇਖੋ,
ਹਾਂ, ਤੋ ਸੂਸਵਾ ਦੇ ਵਿੱਚ ਇੱਕ ਵਾਰੀ ਪਸ਼ੂ ਆ ਜਾਂਦਾ ਹੈ, ਜਿੱਦਾਂ ਕਿ ਦੋਸਤੋ ਨਾਰਮਲੀ ਸਾਰੇ ਵੀਰ ਜਾਣਦੇ ਆ, ਕੋਈ 2 4 5 ਦਿਨ ਪਸ਼ੂ ਇੱਕ ਵਾਰੀ ਸੂਸਵਾ ਦੇ ਵਿੱਚ ਆਇਆ ਹੋਵੇ ਤੇ ਰਿਕਵਰੀ ਕੋਈ 8 10 7 ਦਿਨਾਂ ਦੇ ਵਿੱਚ ਹੁੰਦੀ ਆ।
ਲੱਪਾ ਲਾ ਜਾਂਦਾ ਇੱਕ ਦੋ ਦਿਨ ਡੰਗਰ।
ਬਾਕੀ ਮੱਝ ਤੁਸੀਂ ਵੇਖ ਕੇ ਚੈੱਕ ਕਰ ਲਓ।
ਦੁੱਧ 11-12 ਲੀਟਰ ਸੰਧੂ ਸਾਹਿਬ ਚਵਾ ਦੂਗੀ ਮੱਝ, ਬੌਲਾ 8 ਲੀਟਰ।
ਤੇ ਹੁਣ ਬੌਲਾ ਕਿੰਨਾ ਸੀ? 8 ਲੀਟਰ।
ਅੱਜ ਸਵੇਰੇ ਤੀਜੀ ਚਵਾਈ ਦੇ ਮੱਝ ਆਪਾਂ ਬਿਲਕੁਲ ਸਾਫ਼ ਕਰਤੀ, ਗਰਮੀ ਆ।
ਚੋਣ ਚਾਣ ਚੰਗੀ ਸਾਫ ਨਿਕਲੀ
ਚਵਾਈ ਇੱਕ ਨੰਬਰ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਚਵਾਈ ਬਿਲਕੁਲ ਪੋਲੀ।
ਆ। ਲਿਆਓ ਵੀਰ। ਲਓ ਦੋਸਤੋ, ਕੱਦ ਵਜਨ ਵਧੀਆ ਹੈਗਾ, ਵੱਡੇ ਕੱਦ ਦੇ ਵਿੱਚ ਇਹ ਮੱਝ ਆ ਜਾਂਦੀ ਆ। ਤੇ ਬਾਕੀ ਸੋਹਣਾ ਪਿੱਠ ਪੂੜਾ, ਪਤਲੇ ਪਿੰਡੇ ਦੀ ਆ, ਪਿੰਡਾ ਬਿਲਕੁਲ ਪਤਲਾ।
ਕੱਦ ਸੰਧੂ ਸਾਹਿਬ ਅੱਜ ਸਾਰੀਆਂ ਮੱਝਾਂ ਦੇ ਵੱਡੇ ਆ, ਕੱਦ ਸਾਰੀਆਂ ਦੇ ਵੱਡੇ, ਰੇਟ ਬਿਲਕੁਲ ਜਾਇਜ਼।
ਠੀਕ ਆ ਜੀ, ਠੀਕ ਆ। ਲਓ ਦੋਸਤੋ, ਚੌਥਾ ਸੂਆ, ਠੀਕ ਆ ਜੀ, ਸੂਈ ਆ।
ਗਿੱਲਾ ਨਾੜੂ ਆਉਂਦਾ।
ਤੇ ਕੱਲ ਦੀ ਸੂਈ ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ। ਬੌਲੇ ਤੇ ਚੱਲ ਰਹੀ ਆ ਤੇ 8 ਕਿਲੋ ਬੌਲਾ, ਠੀਕ ਆ। ਬਾਕੀ ਚੋਣ ਚਾਣ ਚੰਗੀ ਆ, ਸਾਫ ਸੁਥਰੀ ਆ, ਉਹ ਆਪਾਂ ਪੁੱਛ ਲੈਂਦੇ ਆ ਗੁਰਲਾਲ ਤੋਂ, ਕਿਉਂਕਿ 2 ਟਾਈਮ 3 ਟਾਈਮ ਜਿੰਨਾ ਟਾਈਮ ਵੀ ਆ ਦੋਸਤੋ ਚਵਾਈ ਇਹਦੀ ਕੀਤੀ ਆ, ਉਸ ਬਿਹਾਫ ਤੇ ਤੁਹਾਨੂੰ ਦੱਸ ਦੂਗਾ ਵੀ ਚਵਾਈ ਕਿੱਦਾਂ ਦੀ ਆ।
ਤੇ ਗਰਲਾਲ ਚੋਣ ਜਾਣ ਕਿਵੇਂ ਨਿਕਲੀ ਫਿਰ?
ਚਵਾਈ ਸੰਧੂ ਸਾਹਿਬ ਇੱਕ ਨੰਬਰ ਪੋਲੀ ਧਾਰ, ਉਹ ਆਪਣੀ ਗਰੰਟੀ ਹੋਊਗੀ।
ਕੋਈ ਭੋਰ ਛੱਟਾ ਕਿਸੇ ਤਰ੍ਹਾਂ ਦਾ?
ਪਹਿਲੀ ਗੱਲ ਕੋਈ ਵੀਰ ਭਰਾ ਆ ਕੇ ਤਸੱਲੀ ਕਰਕੇ ਖੜੇ ਆਪਦੀ, ਕੋਈ ਵੀ ਮੱਝ ਲੈਂਦਾ ਆਪਦੀ, ਜੇ ਆਪਣੇ ਯਕੀਨ ਤੇ ਮੰਗਾਉਣੀ ਹੈ, ਜਿਹੜੀ ਗੱਲ ਦੱਸਾਂਗੇ ਉਹ ਨਿਕਲੂਗੀ।
ਆ ਬਿਲਕੁਲ। ਸਹੀ ਗੱਲ ਆ।
ਹਾਂਜੀ, ਪੋਲੀ ਚਵਾਈ ਦੋਵੇਂ ਟਾਈਮ ਬੱਚੇ ਤੇ ਮਿਲਦੀ ਹੈ।
ਠੀਕ ਹੈ ਜੀ, ਠੀਕ ਆ।
ਹਾਂਜੀ,
ਤੇ ਗਰਲਾਲ ਮੁੱਲ ਕੀ ਕਰ ਦਾਂਗੇ ਇਹਦਾ ਫਿਰ?
ਮੁੱਲ ਸੰਧੂ ਸਾਹਿਬ ਜਿਸ ਤਰ੍ਹਾਂ ਗਿੱਲੇ ਨਾੜੂ ਤਾਜੀ ਮੱਝ ਸੂਈ ਆ, ਮੁੱਲ ਕਰਨ ਨੂੰ ਭਾਵੇਂ 80 ਕਰੀ ਜਾਈਏ ਭਾਵੇਂ 82 ਕਰੀ ਜਾਈਏ, ਪਰ ਮੁੱਲ ਆਪਣਾ ਤੁਹਾਨੂੰ ਪਤਾ ਜਾਇਜ਼ ਹੁੰਦਾ ਤੇ ਜਾਇਜ਼ ਕਰਕੇ ਡੰਗਰ ਵਿਕ ਜਾਂਦੇ ਆ।
ਹਾਂਜੀ, ਆ ਬਿਲਕੁਲ।
ਮੁੱਲ ਇਹਦਾ ਹੈਗਾ ਜੀ 76,000 ਰੁਪਈਆ, ਹਾਂ ਨਾ 73,000 ਦੀ ਮੱਝ ਦੇ ਦਾਂਗੇ।
ਹਾਂਜੀ, 73,000 ਦੀ।
ਹਾਂਜੀ,
ਲਓ ਜੀ, 76,000 ਮੁੱਲ ਆ ਤੇ 73,000 ਦੀ ਲੈ ਦੇ ਆ, ਠੀਕ ਆ ਜੀ।
ਤਾਜੀ ਵੇਖੋ ਗਿੱਲੇ ਨਾੜੂ ਮੱਝ ਸੂਈ ਜੇ, ਸਾਲ ਇੱਕ ਲੰਮਾ ਸਮਾਂ ਮੈਂ ਮਿਲਣਾ।
ਹਾਂ ਬਿਲਕੁਲ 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 ਤਾਜੀ ਆ ਦੋਸਤੋ, ਗਿੱਲੇ ਨੜੂ ਤੇ ਬੱਚਾ। ਬੱਚਾ ਤੁਸੀਂ ਮਗਰ ਵੇਖ ਲਿਆ, ਕੱਟਾ ਹੈ, ਮੇਲ ਕਾਫ ਆ, ਠੀਕ ਆ।
ਦੁੱਧ ਵੀ ਸੰਧੂ ਸਾਹਿਬ 11 ਤੋਂ 12 ਲੀਟਰ ਮੱਝ ਚਵਾ ਦੂਗੀ।
ਲਓ ਜੀ, ਠੀਕ ਆ। ਸੋ ਆ ਇੱਕ ਬਹਿਣੀ ਵਾਲੀ ਸਾਈਡ ਤੋਂ ਥਣ ਥੁਣ ਤੁਹਾਨੂੰ ਦਿਖਾ ਦਈਏ।
ਵੇਖ ਲਓ ਆਪਾਂ ਇੱਕ ਚੱਕਰ ਹੋਰ, ਜੇ ਆਪਾਂ ਮੰਨ ਲਓ ਤਾਜੀ ਮੱਝ ਸੂਈ ਆ ਨਾ, ਕੋਈ ਡੋਕਾ ਨਹੀਂ ਥਣ ਦੇ ਵਿੱਚ ਛੱਡਿਆ, ਐ ਨਿੰਬੂ ਵਾਂਗੂ ਨਿਚੋੜੀ।
ਠੀਕ ਆ, ਠੀਕ ਆ, ਇਹ ਸਾਫ਼ ਕਰਤੀ।
ਹਾਂਜੀ, ਇਹ ਨਹੀਂ ਵੀ ਮੰਨ ਲਓ ਆਪਾਂ ਵੀਡੀਓ ਬਣਾਉਣੀ ਤੇ ਸਾਰੀ ਥੱਲੇ ਛੱਡਾਂਗੇ, ਇਹੋ ਜਿਹਾ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਆ, ਠੀਕ, ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਇਹ ਫੇਸ ਕੁਆਲਿਟੀ ਹੈ, ਠੀਕ ਆ। ਤੇ 73,000 ਦੀ ਤੁਹਾਨੂੰ ਮਿਲ ਜੂਗੀ ਮੱਝ।
ਸਿਰ ਮੂੰਹ ਦੀ ਸੋਹਣੀ
ਇਹ ਪਹਿਲੇ ਨੰਬਰ ਤੇ ਆ, ਬਿਲਕੁਲ ਤਾਜੀ ਆ, ਸੱਜਰ ਸੂਈ ਆ, ਮੈਨੂੰ ਤਾਂ ਕਾਗਜ਼ ਤੋਂ ਵੀ ਬਿਲਕੁਲ ਪਤਲੀ ਚਮੜੀ ਆ।
ਵੇਖੋ, ਚਮੜੀ ਚਮੜੀ ਵੇਖੋ ਸੰਧੂ ਸਾਹਿਬ ਕਿੱਡੀ ਪਤਲੀ ਇਹਦੀ। ਹਾਂ ਸੰਧੂ ਸਾਹਿਬ, ਮੈਂ ਇਹਦੀ ਸਾਂਭ ਹੋ ਜੇ ਨਾ, ਜਿਸ ਤਰ੍ਹਾਂ ਮੰਨ ਲਓ ਗਰਮੀ ਹੈਗਾ, ਕੋਈ ਚੰਗਾ ਵੀਰ ਰੱਖਣ ਵਾਲਾ ਲੈ ਜਾਏ, ਦੁੱਧ 11 ਤੋਂ 12 ਲੀਟਰ ਚਵਾਈ ਜਾਊਗੀ।
ਹਾਂ ਹਾਂ, ਸਹੀ ਹੈ ਜੀ, ਸਹੀ ਹੈ। ਤੇ ਇਹ ਤਾਂ ਹੋ ਗਿਆ ਦੋਸਤੋ ਪਹਿਲੇ ਨੰਬਰ ਤੇ ਜਿਹੜਾ ਇਹ ਪਸ਼ੂ, ਠੀਕ ਆ ਜੀ। ਮੱਝ ਦਿਖਾਤੀ ਤੁਹਾਨੂੰ, ਤਾਜੀ ਸੂਈ ਸੀਗੀ। ਇੱਕ ਗੁਰਲਾਲ ਜਿਹੜੀ ਆਹ ਮੱਝ ਖੜੀ ਆਪਣੇ ਕੋਲ ਦੂਜੇ ਨੰਬਰ ਤੇ,
ਇਹ ਸੰਧੂ ਸਾਹਿਬ ਦੂਜੇ ਸੂਏ ਝੋਟੀ ਆ, ਸਿੰਘ ਥੋੜਾ ਜਿਹਾ ਖੁੱਲਾ ਮੋੜਿਆ ਪਰ ਸੂਆ ਦੂਜਾ ਹੀ ਹੈ ਗਰੰਟੀ ਨਾਲ।
ਦੂਜੇ ਸੂਏ। ਅੱਛਾ ਜੀ,
ਇਹ 5 ਮਹੀਨਿਆਂ ਦੀ ਗਾਂ ਤੀਜੇ ਸੂਏ ਵਾਲੀ ਚੈੱਕ ਪਾਸ ਜੇ, 9 ਲੀਟਰ ਇਹ ਥੱਲੇ ਦੁੱਧ ਤਿਆਰ ਜੇ, ਕੱਟੀ ਮਗਰ ਜੀ।
ਅੱਛਾ,
ਤਿੰਨ ਸਹੂਲਤਾਂ ਜੀ ਇੱਕੇ ਮੱਝ 'ਚ, ਗਾਂ ਨਾਲ 5 ਮਹੀਨੇ ਦੀ ਗੱਭਣ,
5 ਮਹੀਨੇ ਗੱਭਣ, ਚੈੱਕ ਪਾਸ, 9 ਲੀਟਰ ਦੁੱਧ, ਮਗਰ ਕੱਟੀ ਆ।
9 ਲੀਟਰ ਦੁੱਧ ਮਗਰ ਕੱਟੀ। niliravi ਚ ਮੱਝ ਆ ਜਾਂਦੀ ਜੇ, ਬਿੱਲੀ ਮਣਕੀ ਅੱਖ ਜੇ, ਮਗਰਲੇ ਖੁਰ ਵੀ ਧੋਏ ਜੇ, ਵੇਖ ਲਓ।
ਲਓ ਜੀ, ਠੀਕ ਆ। ਤੇ ਅੱਗੇ ਤੀਜੇ ਸੂਬੇ ਲਈ ਗੱਭ ਦੱਸ ਰਿਹਾ। ਬਾਕੀ ਅੱਗੇ ਦੋਸਤੋ ਸਮਝ ਹਰ ਇੱਕ ਵੀਰ ਦੀ ਆਪੋ ਆਪਣੀ ਹੁੰਦੀ ਹੈ ਸੂਬਿਆਂ ਨੂੰ ਲੈ ਕੇ। ਬਾਕੀ ਜੋ ਥੱਲੇ ਦੁੱਧ ਦੱਸਿਆ ਜਾਊਗਾ ਉਹਦੀ ਨਰਕ ਪਰਖਾ ਤਸੱਲੀ ਆ, ਉਹ ਮੇਰਾ ਵੀਰ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ। ਤੇ ਗੱਭਣ ਵੀ 5 5.5 5 ਕੁ ਮਹੀਨੇ ਦੀ ਗੱਭਣ ਜਿਹੜੀ ਚੈੱਕ ਪਾਸ ਆ, ਵਜਨ ਲੋਡ ਪੂਰਾ, ਠੀਕ ਆ ਜੀ। ਬਾਕੀ ਹੈ ਪੂਰੀ ਵਜਨਦਾਰ ਆ,
ਆਹ ਸੰਧੂ ਸਾਹਿਬ ਇਹਦੇ ਮਗਰ ਕੱਟੀ ਜੇ ਫਿਰ, ਕੱਟੀ ਬਹੁਤ ਵਧੀਆ ਜੀ।
ਮਗਰ ਕੱਟੀ ਆ, ਠੀਕ ਆ ਜੀ। ਕੱਟੀ ਵੀ ਮਗਰ ਆ, ਗੱਭਣ ਵੀ ਅਗਲੇ ਸੂਬੇ ਲਈ, ਤੇ ਦੁੱਧ ਵੀ ਜਿਹੜਾ ਇਹਦੇ ਥੱਲੇ ਵਧੀਆ ਹੈਗਾ ਖੁੱਲਾ ਡੁੱਲਾ।
ਹਰ ਵਰੇ ਹੀ ਸੰਧੂ ਸਾਹਿਬ ਮੱਝ ਇੱਕ ਮਹੀਨੇ ਬਾਅਦ ਨਵੇਂ ਦੁੱਧ ਹੋ ਜਾਂਦੀ ਹੈ।
ਠੀਕ ਆ ਜੀ।
ਮੰਨ ਲਓ ਜੇ ਸੂੰਦੀ ਹੁਣ ਅੱਜ ਇਹਨੂੰ ਕੋਈ 6.5 ਮਹੀਨੇ ਦਾ ਸਮਾਂ ਆਇਆ ਸੂਈ ਨੂੰ, ਤੇ 5 ਮਹੀਨੇ ਗਾਂ ਚੈੱਕ ਪਾਸ ਆ, ਦੁੱਧ ਸੱਜਰਾਂ ਵਾਲਾ 9 ਲੀਟਰ।
ਆਹ ਤਾਂ ਦੁੱਧ ਵੀ ਸੱਜਰਾਂ ਵਾਲਾ। ਲੈ ਵੀ ਗਰਲਾਲ ਤੋਰ ਦੇ ਲੰਮਾ ਵੀਰ, 9 ਲੀਟਰ ਜਿਹੜਾ 9 ਕਿਲੋ ਦੋਸਤੋ ਦੁੱਧ ਇਸ ਮੱਝ ਦੇ ਥੱਲੇ ਆ, ਕੱਦ ਵੱਡਾ, ਠੀਕ ਆ।
ਹੁਣ ਸੰਧੂ ਸਾਹਿਬ ਜੇ ਕੋਈ ਵੀਰ ਭਰਾ ਆਵੇ ਤਾਂ ਆਪਾਂ ਚਵਾ ਕੇ ਤਸੱਲੀ ਕਰਕੇ ਤੋਰਾਂਗੇ, ਜੇ ਗਰੰਟੀ ਤੇ ਮੰਗਾਉਂਦਾ ਫਿਰ 8 ਤੇ ਭੇਜਾਂਗੇ।
ਠੀਕ ਹੈ ਜੀ।
ਕੱਦ ਵਜਨ ਇਹਦਾ ਵੀ ਪਹਿਲੀ ਮੱਝ ਵਾਂਗੂ ਵੱਡਾ ਹੀ ਆ, ਚਵਾਈ ਇੱਕ ਨੰਬਰ।
ਧਾਰਾਂ ਧੂਰਾਂ ਬਰਾਬਰ ਬਿਲਕੁਲ। ਠੀਕ ਹੈ ਜੀ।
ਜੇ ਸੰਧੂ ਸਾਹਿਬ ਕੋਈ ਵਾਧ ਘਾਟ ਹੋਊਗੀ ਪਹਿਲਾਂ ਦੱਸਾਂਗੇ।
ਆ ਬਿਲਕੁਲ ਜੀ ਬਿਲਕੁਲ, ਜੋ ਫਰਜ਼ ਬਣਦਾ ਆਪਣਾ। ਲਓ ਵੀ ਭਰਾਵੋ, ਗੱਬਣ ਤੋਕੜ ਜਿਹੜੀ ਇਹ ਮੱਝ ਆ, ਠੀਕ ਹੈ ਜੀ, 5 ਕੁ ਮਹੀਨਿਆਂ ਦੀ ਜਿਹੜੀ ਦੋਸਤੋ ਅੱਗੇ ਗੱਬਣ। ਤੇ ਕੋਈ ਵੀਰ ਆਪਦੀ ਤੁਸੀਂ ਤਸੱਲੀ ਵੀ ਕਰਵਾ ਸਕਦੇ ਜੇ, ਆਪਣੀ ਤਸੱਲੀ ਇਹਨਾਂ ਦੀ ਹੋਈ ਆ, ਆਪਣੀ ਤਸੱਲੀ ਕਰਵਾਈ ਹੈ।
ਹਾਂ ਸੰਧੂ ਸਾਹਿਬ, ਮੈਂ ਤੁਹਾਨੂੰ ਉਦੋਂ ਹੀ ਦੱਸਿਆ ਸੀ ਵੀ ਜਦੋਂ ਆਪਣੀ ਵੀਡੀਓ ਚੱਲਦੀ ਵਪਾਰੀ ਭਰਾ ਹੀ ਮਿੰਟੋ ਮਿੰਟੀ ਮਾਲ ਲੈ ਲੈਂਦੇ ਆਪਣਾ।
ਆ ਸਹੀ ਹੈ ਜੀ। ਨਾ ਰੇਟ ਬੜੇ ਪੜਤੇ ਵਾਲੇ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ।
ਹਾਂ ਸੰਧੂ ਸਾਹਿਬ, ਜਾਇਜ਼ ਹੋਣਗੇ ਤੇ ਗਾਂ ਫੇਰ ਲਿਆ ਕੇ ਵੇਚਾਂਗੇ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਧਾਰਾਂ ਧੂਰਾਂ ਬਿਲਕੁਲ ਬਰਾਬਰ ਨੇ, ਉਹ ਤੁਹਾਨੂੰ ਦੱਸ ਹੀ ਦਿੱਤਾ। ਤੇ ਬਾਕੀ ਚੋਣ ਚਾਣ ਚੰਗੀ ਆ, 9 ਕਿਲੋ ਦੁੱਧ 8 ਕਿਲੋ ਦੀ ਗਾਰੰਟੀ ਤੇ ਭੇਜ ਦੇਣਗੇ, ਠੀਕ ਆ।
ਦੁੱਧ ਸੰਧੂ ਸਾਹਿਬ 14 ਲੀਟਰ ਸੱਜਰ ਚਵਾਉਂਦੀ ਹੈ, 14 ਤੋਂ 15 ਲੀਟਰ।
ਆ ਉਹ ਆਹੋ ਉਹੀ ਤੇ ਗੱਲ ਵੀ ਅੱਜ
ਹੁਣ ਜਿਹੜੇ ਵੀਰ ਸਮਝ ਵਾਲੇ ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਵੀ ਚਵਾਉਂਦੀ ਉਹ ਤੇ 9 ਕਿਲੋ ਹੋਣਾ ਹਾਜ਼ਰ ਆ।
5 ਮਹੀਨਿਆਂ ਦੀ ਗੱਭਣ ਆ, ਚਲ ਅੱਧ ਚ
ਮੰਨ ਲਓ ਅੱਧ ਚ ਚਲੇ ਗਈ ਆ ਤਾਂ ਵੀ 9 ਲੀਟਰ ਦੁੱਧ ਤਿਆਰ ਹੈ, ਜਾਣੀ ਇਹਨੇ 3 ਤੋਂ 4 ਮਹੀਨੇ ਜੇ ਮੱਝ ਨੇ ਮਿਲ ਜਾਣਾ ਹੈ।
1.5-2 ਮਹੀਨੇ ਦੇ ਬਣੀ ਵੀ ਹੋਊਗੀ ਤੇ ਫਿਰ ਵੀ ਕੋਈ 7 ਮਹੀਨੇ ਦਾ ਸਮਾਂ ਹੋਈ ਚੱਲਿਆ।
ਹਾਂ ਹਾਂ, ਤੇ 9 ਲੀਟਰ ਅਜੇ ਤਿਆਰ ਆ।
ਆ ਚੰਗੀ ਆ, ਕੋਈ ਚਵਾਇਆ ਹੋਊਗਾ ਸੱਜਰ ਨੇ ਦੁੱਧ ਚੰਗਾ।
ਹੂੰ।
ਲਓ ਵੀ ਦੋਸਤੋ, ਇਹ ਪਹਿਲੇ ਨੰਬਰ ਤੇ, ਇਹ ਸੈਕਿੰਡ ਨੰਬਰ ਤੇ ਜਿਹੜੀ ਮੱਝ ਆਪਾਂ ਤੁਹਾਨੂੰ ਦਿਖਾਤੀ ਹੈ, ਠੀਕ ਆ ਜੀ, ਤੋਕੜ ਗੱਭਣ ਆ, ਪਰ ਜਿਹੜਾ ਦੁੱਧ ਉਹ ਸੱਜਣ ਵਾਲਾ ਹੀ ਆ, ਠੀਕ ਆ। ਤੇ ਗਰਲਾਲ ਇਹਦਾ ਮੁੱਲ ਫਿਰ ਕੀ ਕਰਦੇ ਪਏ ਜੀ?
ਮੁੱਲ ਸੰਧੂ ਸਾਹਿਬ ਜਿੰਨੀਆਂ ਇਹ 'ਚ ਸਹੂਲਤਾਂ ਭਾਵੇਂ 80 ਕਰੀ ਜਾਈਏ ਭਾਵੇਂ 85 ਕਰੀ ਜਾਈਏ, ਮੁੱਲ ਇਹਦਾ ਹੈਗਾ ਜੀ 75,000 ਰੁਪਈਆ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ ਜਿਹੜੀ ਮੱਝ ਆਪਾਂ ਦੇਣੀ ਜਿਹਦੇ ਵਿੱਚ 200 ਰੁਪਈਆ ਛੋਟ ਕਰਨੀ 70,000 ਦੀ।
70,000 ਦੀ ਵੀ ਜਿੱਥੇ ਆਣ ਕੇ ਬ੍ਰੇਕਾਂ ਲਾ ਦੇਣੀਆਂ ਬਸ,
ਹਾਂਜੀ, ਬ੍ਰੇਕਾਂ ਜਿੱਥੇ ਆਪਾਂ ਨੂੰ ਕੋਈ ਥੋੜਾ ਬਹੁਤਾ ਜਲ ਪਾਣੀ ਮਿਲੇ ਤੇ ਆਪਾਂ ਗਾਂਹ ਦੇ ਦੇਣੀ।
ਹੈਂਡ ਬ੍ਰੇਕ ਚੱਕਤੀ ਬਸ, ਲੈ ਵੀ।
ਹਾਂਜੀ, ਹੈਂਡ ਬ੍ਰੇਕ ਸੰਧੂ ਸਾਹਿਬ ਜਿਸ ਤਰ੍ਹਾਂ ਮੰਨ ਲਓ 14-15 ਲੀਟਰ ਵਾਲੀ ਤਿਆਰ ਹੁੰਦੀ ਫਿਰ ਭਾਵੇਂ ਇੱਕ ਪੰਜੀ ਮੰਗ ਲਏ ਦੇ।
ਹਾਂ
ਸਹੂਲਤਾਂ ਅੱਜ ਵੀ ਸਾਰੀਆਂ ਹੀ ਆ, ਪਰ ਜੇ ਆਪਾਂ ਜਾਇਜ਼ ਮਿਲੀ ਆ ਤੇ ਆਪਾਂ ਜਾਇਜ਼ ਹੀ ਦੇ ਦੇਣੀ।
ਬਿਲਕੁਲ ਬਿਲਕੁਲ।
ਇੱਕੇ ਘਰੋਂ ਜੋੜਾ ਆਇਆ ਮੱਝਾਂ ਦਾ ਇਹ।
ਲਓ ਦੋਸਤੋ, ਬਾਕੀ ਵੇਣ ਵੂਣ ਇੱਕ ਵਾਰੀ ਤੁਹਾਨੂੰ ਦਿਖਾ ਦਈਏ, ਮਿਲਕ ਵੇਣ ਵੇਖੋ। ਬਾਕੀ ਅੱਜ ਦੋਸਤੋ ਜੇਕਰ 6 ਤੋਂ 7 ਕੁ ਮਹੀਨੇ ਦਾ ਸਮਾਂ ਹੋ ਗਿਆ ਤੇ ਦੁੱਧ ਚੰਗਾ ਖਾਸਾ ਹੈ, ਉਸ ਬਿਹਾਵ ਤੇ ਤੁਸੀਂ ਜੱਜਮੈਂਟ ਕਰ ਲਿਓ ਵੀ ਸੱਜਰ ਦਾ ਦੁੱਧ ਕਿੱਥੇ ਕੁ ਚੱਲਦੀ ਰਹੀ ਹੋਊਗੀ, ਠੀਕ ਆ ਜੀ। ਕਿਉਂਕਿ ਬਾਅਦ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਗੀ, ਨਾ ਤਾਂ ਕਿਸੇ ਵੀਰ ਨੇ ਆਪਾਂ ਚਵਾਈ ਕੀਤੀ ਹੁੰਦੀ ਹੈ ਜਾ ਕੇ। ਫਿਲਹਾਲ ਇੱਕ ਆਈਡੀਆ ਹੁੰਦਾ ਵੀ ਜੇਕਰ ਅੱਜ 9 ਕਿਲੋ ਦੁੱਧ ਆ 7 ਮਹੀਨਿਆਂ ਦੇ ਦੌਰਾਨ, ਕਿਉਂਕਿ 2 ਮਹੀਨੇ ਡੇਢ ਦੀ ਬਣੀ ਵੀ ਹੋਊਗੀ ਤੇ 5 ਮਹੀਨੇ ਦੇ ਅੱਜ ਗੱਭਣ ਚੈੱਕ ਪਾਸ ਆ, ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ, ਠੀਕ ਆ ਜੀ। ਤੇ ਮਿਲਦੀ ਬੱਚੇ ਦੀ ਹੈ ਦੋਵੇਂ ਡੰਗ ਹਨਾ।
ਮਿਲਦੀ ਕੱਟੀ ਤੇ ਸੰਧੂ ਸਾਹਿਬ ਦੋਵੇਂ ਟਾਈਮ, ਜਦੋਂ ਮਰਜ਼ੀ ਕੱਟੀ ਛੱਡ ਕੇ ਬਹਿ ਜਾਓ ਥੱਲੇ।
ਲਓ ਜੀ, 70,000 ਦੀ ਮਿਲ ਜੂਗੀ, ਦੋਵੇਂ ਟਾਈਮ ਕੱਟੀ ਤੇ ਮਿਲਦੀ ਆ। ਤੇ ਗਰਲਾਲ ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਆਹ ਮੱਝ ਖੜੀ ਆ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਜੇ, ਇਹਨੂੰ 2 ਤੋਂ 2.5 ਮਹੀਨੇ ਹੋ ਗਏ ਜੇ ਸੂਈ ਨੂੰ, ਇੱਕ ਹੀ ਘਰੋਂ ਮੱਝਾਂ ਆਈਆਂ ਦੋਵੇਂ।
ਆਹ ਠੀਕ ਆ ਜੀ।
ਹਾਂ, ਤੇ 20 ਤੋਂ 25 ਦਿਨ ਇਹਨੂੰ ਗਾਂ ਬਣੀ ਨੂੰ ਵੀ ਹੋ ਗਏ ਜੇ।
ਅੱਛਾ ਅੱਛਾ, 25 ਕੁ ਦਿਨ AI ਹੋਈ ਕਿ ਮਾਲੀ ਤੋਂ ਬਣੀ ਆ?
ਹਾਂ, ਨਹੀਂ ਟੀਕਾ ਹੀ ਭਰਾਇਆ ਨਾ, ਇਹ ਆਈ ਹੋਈ।
ਟੀਕਾ ਭਰਾਇਆ।
ਹਾਂਜੀ, ਦੁੱਧ ਸੰਧੂ ਸਾਹਿਬ ਦੇ ਥੱਲੇ 8 ਲੀਟਰ ਤਿਆਰ ਆ।
ਤੇ ਦੁੱਧ ਇਸ ਵਕਤ ਕਿੰਨਾ? 8 ਕੁ ਲੀਟਰ, ਠੀਕ ਆ।
ਹਾਂ, ਦੁੱਧ ਦੇ ਥੱਲੇ ਸੂਈ ਨੂੰ 2.5 ਮਹੀਨੇ ਹੋ ਗਏ ਇਹਨੂੰ।
ਸੂਈ ਨੂੰ ਸਮਾਂ ਪੁੱਛਿਆ, ਸੂਈ ਨੂੰ ਕਿੰਨਾ ਕੁ ਹੋ ਗਿਆ ਵੈਸੇ? 2.5 ਮਹੀਨੇ।
ਹਾਂਜੀ, ਉਹਨੇ ਬੱਚਾ ਮਰ ਗਿਆ ਦਾ, ਬਿਨ ਬੱਚੇ ਤੋਂ ਪਹਾੜੇ ਤੇ ਮਿਲਦੀ, ਉੱਥੇ ਆਪਾਂ ਦੋਵੇਂ ਟਾਈਮ ਪਹਾੜੇ ਦੇ ਚੋਈ ਆ।
ਤੇ ਬੱਚਾ ਹੈਗਾ ਤੇ ਥੱਲੇ ਵੀ? ਬਿਨ ਬੱਚੇ ਤੋਂ ਪਹਾੜੇ ਤੇ ਮਿਲਦੀ ਆ। ਹਾਂ,
ਆਪਣੇ ਘਰ ਇਹਨੇ ਆ ਕੇ ਥੋੜਾ ਹੇਰਵਾ ਕੀਤਾ, ਮਿਲ ਤੋਂ ਖਰਾਬ ਨਹੀਂ ਕੀਤਾ, ਸਵੇਰੇ ਟੀਕਾ ਲਾ ਕੇ ਚੋਲੀ ਆ। ਇੱਕ ਦੋ ਦਿਨ ਮੰਨ ਲਓ ਵੇਖ ਕੇ ਫੇਰ ਮਿਲ ਡੱਬੂਗੀ।
ਟੀਕਾ ਲਾ ਕੇ, ਠੀਕ ਆ ਠੀਕ ਆ।
ਹਾਂਜੀ,
ਲੈ ਵੀ ਗਰਲਾਲ ਖੋਲ ਲਾ, ਠੀਕ ਆ। ਤੇ ਇਹ ਹੁਣ ਤੀਜਾ ਸੂਆ ਸੂਈ ਆ, ਠੀਕ ਆ।
ਤੀਜਾ ਸੂਆ ਸੂਈ ਹੈ ਜੀ।
ਅੱਗੇ ਮਤਲਬ ਕਿ ਚੌਥੇ ਲਈ ਗੱਭਣ ਆ ਜਿਹੜੀ AI ਹੋਈ ਇਹਨੂੰ।
ਹਾਂਜੀ, ਉਹ ਮੰਨ ਲਓ ਸੂਣ ਵਾਲੀ ਨਿਕਲ ਆਵੇ, ਖਾਲੀ ਨਿਕਲ ਆਵੇ, ਅਗਲੇ ਦੀ ਕਿਸਮਤ ਆ, ਆਪਣਾ ਦੱਸਣ ਦਾ ਫਰਜ਼ ਆ।
ਬਿਲਕੁਲ ਬਿਲਕੁਲ। ਲਓ ਵੀ ਠੀਕ ਆ। ਬਾਕੀ ਦੋਸਤੋ ਅੱਗੇ ਕਿਸੇ ਵੀਰ ਦਾ ਲੱਕ ਹੁੰਦਾ, ਕਿਉਂਕਿ ਚੈੱਕ ਪਾਸ ਵਿੱਚ ਪਸ਼ੂ ਨਹੀਂ ਹੁੰਦਾਗਾ, ਪਰ ਵੇਰਵਾ ਜਿਹੜਾ ਪਾ ਦਿੱਤਾ ਜਾਂਦਾ, ਜੋ ਵੀ ਪਿੱਛੋਂ ਓਨਰ ਦੇ ਦੁਆਰਾ ਦੱਸਿਆ ਜਾਂਦਾ ਉਹ ਵੇਰਵਾ ਜ਼ਰੂਰ ਦਿੰਦੇ ਆ ਵੀ ਜੇਕਰ 20 ਦਿਨਾਂ ਦੀ ਬਣੀ ਹੈ ਤੇ 20 ਦੀ, ਜੇ 25 ਦੀ ਤੇ 25 ਦੀ, ਠੀਕ ਆ ਜੀ। ਜੇ ਚੈੱਕ ਪਾਸ ਵਿੱਚ ਵੀ ਪਸ਼ੂ ਆਉਂਦੇ ਆ ਤੇ ਚੈੱਕ ਪਾਸ ਵੀ ਦੱਸਿਆ ਜਾਂਦਾ, ਠੀਕ ਆ।
ਵਜਨ ਵਟਾ ਇਹਦਾ ਪੂਰਾ ਜੀ।
ਦੁੱਧ 6 ਕਿਲੋ ਹੋਊਗਾ ਜੀ, 8 ਕਿਲੋ, ਠੀਕ।
ਨਾ ਸੰਧੂ ਸਾਹਿਬ 8 ਕਿਲੋ।
ਪਿੱਛੋਂ ਦੋਸਤੋ ਜਿੱਥੋਂ ਦੇ ਪਸ਼ੂ ਹੋਵੇ ਉੱਥੇ ਵੈਸੇ ਪਹਾੜੇ ਡੰਗੇ ਦੇ ਵੰਡੇ ਤੇ ਮਿਲਦਾ ਹੁੰਦਾ, ਅੱਗੇ ਨਵੀਂ ਥਾਂ ਤੇ ਓਪਰਾ ਕਰ ਜਾਂਦਾ ਪਸ਼ੂ।
ਵਜਨ ਵਟਾ ਇਹਦਾ ਵੇਖੋ ਪੂਰਾ ਜੀ।
ਬਾਕੀ ਵਜਨ ਵਟਾ ਪੂਰਾ ਬਿਲਕੁਲ ਸਿੰਗਲ ਹੱਡੀ ਦੇ ਵਿੱਚ, ਚੌੜੇ ਪਿੱਠ ਪੁੱਠ ਦੇ ਵਿੱਚ, ਠੀਕ ਆ। ਸੋ ਫੁੱਲ ਵਜਨ ਵਾਲੀ ਆ, ਠੀਕ ਆ। 8 ਕਿਲੋ ਦੁੱਧ ਤੇ 20 25 25 ਦਿਨਾਂ ਦੀ AI ਵੀ ਹੋਈ ਆ, ਠੀਕ ਆ।
ਉਹਨਾਂ ਸੰਧੂ ਸਾਹਿਬ ਜੇ ਕਰਮਾਂ ਵਾਲੀ ਸੂਣ ਵਾਲੀ ਨਿਕਲ ਆਈ ਤੇ ਲੱਖ ਤੋਂ ਪਲੱਸ ਵਿਕਣੀ ਹੈ।
ਤੇ ਗਰਲਾਲ ਬਾਕੀ ਚੋਣ ਜਾਣ ਦੀ ਵੀ ਇੱਕ ਵਾਰੀ ਤਸੱਲੀ ਦੇ ਦਿਓ।
ਚਵਾਈ ਇੱਕ ਨੰਬਰ ਹੈ, ਕੋਈ ਭੂਰ ਛੱਟਾ ਨਹੀਂਗਾ।
ਠੀਕ ਆ, ਬਰਾਬਰ ਬਰੂਬਰ ਪੂਰੀਆਂ ਤਸੱਲੀ ਵਾਲੀਆਂ ਧਾਰਾਂ।
ਚਵਾਈ ਸੰਧੂ ਸਾਹਿਬ ਇੱਕ ਨੰਬਰ, ਚਾਰੇ ਮੱਝਾਂ ਚਾਹੋਂ ਦੀ ਚਵਾਈ ਇੱਕ ਨੰਬਰ, ਉਹ ਪੋਲੀ ਹੋਊ ਚੋਣ ਚ ਵੀ।
ਠੀਕ ਆ ਜੀ। ਬਾਕੀ ਦੋਸਤੋ ਕੱਦ ਵਜਨ ਵੇਖ ਕੇ ਤੁਸੀਂ ਇੱਕ ਆਈਡੀਆ ਲਾ ਲਿਓ ਵੀ ਕਿੱਡੀ ਕੁ ਮੱਝ ਹੋਊਗੀ,
ਕੱਦ ਤਿੰਨਾਂ ਦੇ ਸੇਮ ਜੇ ਵੇਖੋ ਇਧਰੋਂ,
ਠੀਕ ਆ। ਇੱਕੋ ਜਿਹੇ ਕੱਦ ਨੇ, ਪਰ ਇਹ ਵਜਨ ਦੇ ਵਿੱਚ ਤੁਸੀਂ ਵੇਖੋਗੇ ਥੋੜਾ ਜਿਹਾ ਚੰਗੀ ਵਜਨ ਦੇ ਵਿੱਚ ਆ, ਰਾਜੀ ਆ ਤੇ ਪੂਰੀ ਡਬਲ ਆ, ਠੀਕ ਆ।
ਕੋਈ 5-7 ਕਿਲੋ ਭਾਰੀ ਹੋਊ, ਉਹਨਾਂ ਨਾਲ ਥੱਲੇ ਨਹੀਂ ਗਈ।
ਹਾਂ, ਉਹੀ ਗੱਲ ਕੀਤੀ ਹੈ ਵੀ ਥੋੜਾ ਬਹੁਤਾ ਵਜਨ ਵੱਧ ਹੀ ਹੋਊਗਾ।
ਹਾਂ
ਆਹ ਫੇਸ ਕੁਆਲਿਟੀ ਤੋਂ ਜੀ, ਠੀਕ ਆ ਜੀ, ਮੂੰਹ ਮੱਥੇ ਤੋਂ ਵੀ ਤੁਸੀਂ ਵੇਖੋ।
ਸੰਧੂ ਸਾਹਿਬ ਜਿਹੜਾ ਆਪਾਂ ਇਹਦਾ ਕਰਮਾਂ ਵਾਲੀ ਦਾ ਮੁੱਲ ਕਰ ਦੇਣਾ, ਕੋਈ ਦੁੱਧ ਨਾ ਹੋਵੇ ਥੱਲੇ, ਕੁਛ ਨਾ ਹੋਵੇ ਤੇ ਉਸ ਤਰ੍ਹਾਂ ਹੀ ਇਹ 2 ਨੰਬਰ ਜੀ ਉਹਨੇ ਦੀ ਆ।
ਹਾਂ ਲੈ ਵੀ ਗਰਲਾਲ ਇਹਦਾ ਮੁੱਲ ਦੱਸ ਫਿਰ ਕੀ ਕਰਨਾ ਜੀ?
ਜੇ ਕੋਈ ਰੱਖਣ ਵਾਲਾ ਲੈ ਜਾਊ ਤਾਂ ਉਹਦਾ ਲਵੇਰਾ ਬਣ ਜੂ ਆਪੇ।
ਹਾਂ, ਕੀ ਡਿਮਾਂਡ ਕਰਦੇ ਜੀ?
ਡਿਮਾਂਡ ਸੰਧੂ ਸਾਹਿਬ ਇਹਦੀ ਭਾਵੇਂ 70 ਕਰ ਲਈਏ, ਭਾਵੇਂ 72 ਕਰ ਲਈਏ, 65,000 ਦੀ ਮੱਝ ਦੇ ਦਾਂਗੇ।
65,000 ਦੀ।
ਹਾਂ ਨਾ,
ਲਓ ਜੀ, 65,000 ਦੀ ਦੋਸਤੋ ਇਹ ਮੱਝ ਮਿਲ ਜੂਗੀ, 8 ਕਿਲੋ ਦੁੱਧ, ਕੋਈ 20-25 ਦਿਨਾਂ ਦੀ AI ਹੋਈ ਆ, ਠੀਕ ਆ। ਤੇ ਬਾਕੀ ਪੂਰਾ ਬਾਡੀ ਸਟਰਕਚਰ ਤੁਸੀਂ ਵੇਖ ਲਿਆ, ਪੂਰੇ ਵਜਨ ਲੋਡ ਵਾਲੀ ਆ।
ਸ਼ਾਮ ਨੂੰ ਸੰਧੂ ਸਾਹਿਬ ਚੰਗੀਆਂ ਮੱਝਾਂ ਪੱਧਰ ਬਣਦੀਆਂ ਥੱਲੇ, ਅਜੇ ਟਾਈਮ ਕੋਈ ਨਹੀਂ ਨਾ ਆਇਆ, ਪੂਰੀਆਂ ਪੱਧਰ ਲੇਵੇ ਬਣਾਉਂਦੀਆਂ ਸ਼ਾਮ ਨੂੰ।
ਹਾਂ, ਵੈਸੇ ਸੁਬਾਹ ਚਵਾਈ ਕਿੰਨੇ ਤੋਂ ਕਿੰਨੇ ਵਜੇ ਦੀ ਆਪਣੀ ਫਿਰ?
ਚਵਾਈ ਸੰਧੂ ਸਾਹਿਬ ਸਵੇਰੇ ਵੀ 6 ਤੋਂ, ਸ਼ਾਮ ਨੂੰ 6 ਤੋਂ।
ਸੁਬਾਹ 6 ਵਜੇ ਕਰ ਲਈ ਸੀਗੀ ਤੇ ਹੁਣ ਵੀ ਤਕਰੀਬਨ ਕੋਈ 11 ਕੁ ਵਜੇ ਦਾ ਸਮਾਂ ਹੋ ਗਿਆ।
ਹਾਂ ਹਾਂਜੀ, ਸ਼ਾਮ ਨੂੰ 6 ਵਜੇ ਕਰਨੀ ਚਾਹੀਦੀ।
ਠੀਕ ਹੈ ਜੀ। ਤੇ ਇੱਕ ਵਾਰੀ ਫੇਰ ਇਹਦਾ ਰੇਟ ਦੱਸ ਦਈਏ ਕਰਨਾਲ।
ਰੇਟ ਸੰਧੂ ਸਾਹਿਬ ਮੁੱਲ ਭਾਵੇਂ 70 ਭਾਵੇਂ 68 65 ਦੀ ਆਣਾ।
ਹਾਂ, 65 ਦੀ।
ਹਾਂਜੀ,
ਲਓ ਵੀ ਦੋਸਤੋ, 65,000 ਦੀ ਜਿਹੜੀ ਇਹ ਦਿੱਤੀ ਜਾਊਗੀ, 65,000 ਲਾਸਟ ਲੈ ਦੇ ਆ, ਵਿੱਚੋਂ ਛੋਟ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਆਏ ਗਏ ਦਾ।
ਇਹ ਸੰਧੂ ਸਾਹਿਬ ਥੋੜੇ ਬਹੁਤੇ ਮਾਨਤਾਨ ਹੋਣੇ, ਜ਼ਿਆਦਾ ਫਰਕ ਨਹੀਂ ਪੈਣਾ।
ਇੱਕ ਲਾਸਟ ਵਿੱਚ ਗਰਲਾਲ ਆ ਬੂਰੀ ਆ ਗਈ niliravi ਦੇ ਵਿੱਚ।
ਇਹ ਸਾਰੀਆਂ ਸਹੂਲਤਾਂ ਜੇ ਸੰਧੂ ਸਾਹਿਬ, ਨਾਲ ਹੀ ਬੂਰੀ ਆ, ਨਾਲ ਹੀ ਬੂਰੀ, ਨਾਲ ਹੀ ਨੀਲੀ।
ਅੱਛਾ, ਫੰਕਸ਼ਨ ਸਾਰੇ ਪੂਰੇ ਆ, ਬੂਰੀ ਤੇ niliravi ਆ।
ਹਾਂ
ਅੱਛਾ, ਤੇ ਇਹ ਤੋਕੜ ਕੱਪਣੀ ਆ ਜਾਂ ਕੀ ਇਹਦੀ?
ਇਹਨੂੰ ਸੰਧੂ ਸਾਹਿਬ ਗਾਂ 35 ਦਿਨ ਹੋ ਗਏ ਜੇ ਬਣੀ ਨੂੰ, niliravi ਦਾ ਇਹਨੂੰ ਸੀਮਨ ਭਰਿਆ, ਮਗਰ ਇਹਦੇ ਕੱਟੀ ਜੇ 5 ਤੋਂ 6 ਕਿਲੋ ਦੁੱਧ ਹੋਊ, ਕੋਈ 5 ਹੀ ਮੰਨ ਕੇ ਵੀਰ ਭਰਾ ਲਵੇ, ਮਗਰ ਕੱਟੀ ਜੇ ਇਹਦੇ ਕੱਟੀ ਵਿਖਾ ਦਿੰਦੇ ਆਪਾਂ।
ਅੱਛਾ ਜੀ, ਆਹ ਹਾਂ ਹਾਂ, ਠੀਕ ਹੈ ਜੀ। ਲਓ ਦੋਸਤੋ, 5-6 ਕਿਲੋ ਦੁੱਧ ਤੇ ਮਗਰ ਕੱਟੀ ਆ।
ਬਹੁਤ ਸੋਹਣੀ ਮੱਝ ਆ।
AI ਹੋਈ ਇਹਨੂੰ ਕੋਈ ਬਣੀ ਆ?
ਹਾਂਜੀ, ਇਹਨੂੰ 35 ਦਿਨ ਹੋ ਗਏ ਸੰਧੂ ਸਾਹਿਬ ਅੱਜ, 34 ਤੋਂ 35 ਦਿਨ।
35 ਕੁ ਦਿਨ ਹੋ ਗਏ ਆ। ਲਓ ਵੀ ਦੋਸਤੋ, 35 ਕੁ ਦਿਨਾਂ ਦਾ ਵੇਰਵਾ ਜੋ ਪਿੱਛੋਂ ਪਿਆ ਉਸ ਅਕੋਰਡਿੰਗ ਆਪਾਂ ਦੱਸ ਰਹੇ ਹਾਂ। 35 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ AI ਹੋਈ ਨੂੰ।
ਉਹਨਾਂ ਸੰਧੂ ਸਾਹਿਬ ਜਿਸ ਤਰ੍ਹਾਂ ਆਪਾਂ ਨੂੰ ਉਹਨਾਂ ਵੀਰ ਭਰਾਵਾਂ ਦੱਸਿਆ ਨਾ, ਉਸ ਤਰ੍ਹਾਂ ਹੀ ਆਪਾਂ ਗਾਂਹ ਦੱਸਤਾ, ਅੱਗੋਂ ਅਗਲੇ ਦੀ ਕਿਸਮਤ।
ਤੇ ਹਾਂ, ਬਸ ਜੀ ਬਸ,
ਉਹ ਜਿਹੜੀ ਆਪਾਂ ਹੱਥੀਂ ਚੈੱਕ ਕਰਾਈ ਉਹਦੀ ਆਪਣੀ ਗਰੰਟੀ ਹੋਊਗੀ, ਭਾਵੇਂ ਕੋਈ ਜਿੱਥੇ ਮਰਜ਼ੀ ਮੱਝ ਲੈ ਜੇ।
ਆਹ ਬਿਲਕੁਲ ਜੀ ਬਿਲਕੁਲ। ਤੇ ਬੂਰੀ niliravi ਹੈ, ਚੋਣ ਚਾਣ ਚੰਗੀ ਹੈ, ਮਿਲਦੀ ਦੋਵੇਂ ਟਾਈਮ ਬੱਚੇ ਤੇ ਕੱਟੀ ਤੇ।
ਚਵਾਈ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਦੋਵੇਂ ਟਾਈਮ ਕੱਟੀ ਤੇ ਕੱਟੀ ਵਿਖਾ ਦਿੰਦੇ ਆਪਾਂ,
ਬਿਲਕੁਲ। ਸੋ ਬੱਚਾ ਇਹਦੇ ਮਗਰ ਵੀ ਕੱਟੀ ਆ ਦੋਸਤੋ, ਦੋਨੋਂ ਟਾਈਮ ਬੱਚੇ ਤੇ ਮਿਲਦੀ ਆ। ਤੇ ਬਾਕੀ ਨਿਸ਼ਾਨੀ ਮਾਰਕਿੰਗ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਆ। ਤੇ ਪੰਜੇ ਚਾਰੇ ਖੁਰ ਧੋਤੇ ਆ ਦੋਸਤੋ, ਸੂਹ ਤੇ ਨਿਸ਼ਾਨ, ਫੇਸ ਕੁਆਲਿਟੀ ਵੇਖੋ, ਬਹੁਤ ਸੋਹਣੀ ਫੇਸ ਕੁਆਲਿਟੀ, ਵਾਈਟ ਫੇਸ ਦੇ ਵਿੱਚ ਬਿੱਲੀ ਮਨਕੀ ਅੱਖ ਆ, ਠੀਕ ਆ, ਠੀਕ ਆ।
ਫੇਸ ਕੁਆਲਿਟੀ ਵਿਖਾ ਦਿਓ, ਨਿਸ਼ਾਨੀ ਤਾਂ ਹੋਣੀ ਕੋਈ ਸੰਧੂ ਸਾਹਿਬ ਕਿਸੇ ਦਾ ਵੀ।
ਸੋ ਨਸਲ ਵਸਲ ਤੇ ਕਿਸੇ ਵੀਰ ਨੇ ਕੰਮ ਕਰਨਾ, ਚਾਹੇ ਬੁੱਲ ਚੰਗੇ ਦੇ ਸੀਮਨ ਤੁਸੀਂ ਲਵਾਉਂਦੇ ਜੇ, ਚਾਹੇ ਬੁੱਲ ਤੋਂ ਕ੍ਰੋਸ ਕਰਾਉਂਦੇ ਜੇ, ਬੱਚੇ ਸੋਹਣੇ ਪਾ ਦੂਗੀ, ਠੀਕ ਆ।
ਆਹ ਕੱਟੀ ਹੈ ਸੰਧੂ ਸਾਹਿਬ ਦੇ ਮਗਰ।
ਆਹ ਕੱਟੀ ਆ ਗਈ।
ਹਾਂ,
ਹੂੰ ਹੂੰ
ਮੱਝ ਵੱਲ ਨੂੰ ਮਾਰੋ ਇੱਕ ਕੈਮਰਾ ਵੇਖੋ।
ਹਾਂ, ਲੈ ਵੀ।
ਦੁੱਧ 5 ਲੀਟਰ ਜੇ ਦੋ ਟਾਈਮਾਂ ਦਾ।
ਹੂੰ ਹੂੰ ਆ ਬੰਨ ਲਓ ਜੀ। ਇਹਦਾ ਗੁਰਲਾਲ ਫਿਰ ਮੁੱਲ ਕੀ ਕਰਦੇ ਪਏ ਜੀ?
ਮੁੱਲ ਸੰਧੂ ਸਾਹਿਬ ਭਾਵੇਂ ਦਾ 60 ਕਰੀ ਜਾਈਏ, ਭਾਵੇਂ 62 ਕਰੀ ਜਾਈਏ, ਪਰ ਜ਼ਿਆਦਾ ਮੁੱਲ ਦਾ ਕੋਈ ਫਾਇਦਾ ਨਹੀਂ।
ਹਾਂ ਹਾਂ
ਮੁੱਲ ਆਪਾਂ ਜਾਇਜ਼ ਹੀ ਕਰਨਾ ਜਿਹੜੀ ਰੁੜਦੀ ਜਾਵੇ।
ਹਾਂ,
ਮੁੱਲ ਇਹਦਾ ਹੈਗਾ ਜੇ 55,000, ਹਾਂ ਨਾ 53,000 ਦੀ।
ਹਾਂ, ਫੜ ਲਓ, ਫੜਦੇ ਹੋ ਜੇ।
ਫੜ ਲਓ, ਫੜ ਲਓ ਅਜੇ।
55, 53,000 ਦੀ।
ਹਾਂ ਨਾ।
ਠੀਕ ਆ ਜੀ। ਲਓ ਵੀ 53,000 ਦੀ ਦੋਸਤੋ ਇਹ ਯੈਸ ਨੋ ਆ, ਠੀਕ ਆ ਜੀ। ਮਗਰ ਕੱਟੀ ਆ, ਕੱਟੀ ਵੀ ਤੁਸੀਂ ਦੇਖ ਲਈ ਆ, ਦੋਵੇਂ ਟਾਈਮ ਬੱਚੇ ਦੇ ਮਿਲਦੀ ਆ, ਠੀਕ ਆ। ਤੇ ਤਕਰੀਬਨ ਸੂਆ ਤੁਸੀਂ ਆਪਦੀ ਸਮਝ ਨਾਲ ਵੇਖ ਲਿਓ, ਤੀਜਾ ਸੂਆ ਸੂਈ ਹੋਊਗੀ ਜਾਂ ਚੌਥੇ ਲਈ ਗੱਭਣ ਮੰਨ ਲਿਓ, ਠੀਕ ਆ ਜੀ, ਜਾਂ AI ਹੋਈ ਮੰਨ ਲਿਓ। ਤੇ ਬੂਰੀ ਆ, ਠੀਕ ਆ, ਬੂਰੀ niliravi ਦੇ ਵਿੱਚ।
ਤਿਲਾਂ ਵਾਲੀ ਵੀ ਜੇ, niliravi ਵੀ ਜੇ, ਸਾਰੇ ਫੰਕਸ਼ਨ ਹੈਗੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਹਾਂ, ਆਹ ਤਿਲ ਵੀ ਹੈਗੇ ਕਾਲੇ ਵਿੱਚ।
ਹਾਂ, ਬੂਰੀ niliravi ਦੇ ਨਾਲ ਹੀ ਤਿਲਾਂ ਵਾਲੀ ਹੈ।
ਹਾਂ, ਸਾਰੇ ਫੰਕਸ਼ਨ ਭਰੀ ਫਿਰਦੀ ਮੋਬਾਈਲ ਵਾਂਗੂ ਤੇ।
ਠੀਕ ਆ ਜੀ, ਠੀਕ। ਬਸ ਬਸ। ਤੇ 53,000 ਦੋਸਤੋ ਲਾਸਟ ਲੈਣ ਦੇਣ ਦਾ, ਠੀਕ ਆ। ਇਹ ਬੂਰੀ niliravi ਦਾ ਨਗੀਨਾ ਜਿਹੜਾ ਹਰ ਵਾਰ ਦੀ ਤਰ੍ਹਾਂ ਕੋਈ ਦੋ ਨਗ ਜਿਹੜੇ ਇੱਕ ਦੋ ਨਗ ਪੱਕੇ ਹੁੰਦੇ ਆ ਸਾਰੇ ਪੂਰ ਦੇ ਵਿੱਚ, ਉਹ ਇਸ ਵਾਰ ਇੱਕ ਇਹ ਬੂਰੀ niliravi ਸੀਗੀ।
ਸੰਧੂ ਸਾਹਿਬ ਜੇ ਆਪਣੇ ਕੋਲ niliravi ਨਾ ਹੋਵੇ ਤੇ ਫਿਰ ਮਨ ਨਹੀਂ ਕਰਦਾ ਵੀਡੀਓ ਪਾਉਣ ਨੂੰ।
ਹਾਂ ਆਹਾ ਆਹੋ, ਨਾਲੇ ਬਾਰਡਰ ਬੈਲਟ ਤੇ ਬਿਲਕੁਲ ਬਾਰਡਰ ਤੇ ਬੈਠੇ ਆ ਤੇ ਫਿਰ ਸਵਾਦ ਨਹੀਂ ਹੁੰਦਾ ਵੀ niliravi ਨਾ ਵਿਖਾਈਏ।
ਹਾਂ, ਭਾਵੇਂ ਕੋਈ ਚੰਗੀ ਆ ਭਾਵੇਂ ਕੋਈ ਮਾੜੀ ਆ। ਹਾਂ, ਮੰਨ ਲਓ ਵੀਡੀਓ ਆਪਾਂ ਤਿੰਨਾਂ ਤੋਂ ਚੌਂ ਡੰਗਰਾਂ ਦੀ ਪਾਉਂਦੇ ਆ, ਪਰ ਇੱਕ ਅੱਧੀ niliravi ਜਿੰਨਾ ਚਿਰ ਹੁੰਦੀ ਨਹੀਂ ਵੀਡੀਓ ਪਾਉਣ ਨੂੰ ਜੀ ਨਹੀਂ ਕਰਦਾ।
ਹਾਂ, ਜੀ ਨਹੀਂ ਕਰਦਾ।
ਹਾਂ,
ਲੈ ਵੀ ਠੀਕ ਹੈ। ਤੋ ਇਹ ਮੱਝ ਆ ਦੋਸਤੋ ਲਾਸਟ ਵਿੱਚ ਬਿਲਕੁਲ ਜਾਇਜ਼ ਛੋਟੇ ਜੈਨੂਅਨ ਰੇਟ ਦੇ ਉੱਪਰ ਦਿੱਤੀ ਜਾਊਗੀ 53,000 ਦੇ ਵਿੱਚ।
ਮੈਂ ਸੰਧੂ ਸਾਹਿਬ ਜਿਸ ਤਰ੍ਹਾਂ ਵੇਖੋ ਉਹਨਾਂ ਕੋਲ ਨਾ ਜਿੰਨਾ ਵੀਰਾਂ ਤੋਂ ਲਈ ਆ ਮਾਲੀ ਮੋਹਰਾ ਦਾ, ਉਹਨਾਂ ਮੋਹਰਾ ਦੇ ਤੇ ਕ੍ਰਾਸ ਕਰਾਈ ਆ ਤੇ ਕੱਟੀ ਮੋਹਰਾ ਚ ਆ ਗਈ ਮਗਰ।
ਤੇ ਹਾਂ, ਮੋਹਰਾ ਦੇ ਆ ਗਿਆ।
ਹੁਣ ਗਾਂ ਇਹਨੂੰ ਸੀਮਨ ਭਰਿਆ ਏ niliravi ਦਾ, ਤੇ ਹੋ ਸਕਦਾ ਕੋਈ ਚੰਗਾ ਫਲ ਦੇ ਦੇ ਕਿਸੇ ਦੀ ਬਰੀਡ ਬਣ ਜੇ।
ਹਾਂ, ਬਸ ਬਸ ਜੀ। ਤੇ ਇਹ ਗੁਰਲਾਲ ਅੱਜ ਆਪਣੇ ਕੋਲ ਟੋਟਲ 4 ਮੱਝਾਂ ਵਿਕਾਊ ਨੇ, ਤੇ ਚਾਰੇ ਮੱਝਾਂ ਦੀ ਦੋਸਤੋ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ।
ਹਾਂਜੀ
ਬਾਕੀ ਪੜਤਾ ਬੜਾ ਜਾਇਜ਼ ਆ, ਛੋਟੇ ਛੋਟੇ ਰੇਟ ਆ, ਜਾਇਜ਼ ਰੇਟ ਨੇ। ਤੇ ਬਾਕੀ ਜਿੰਨਾ ਦੁੱਧ ਆ ਬਿਲਕੁਲ ਕੱਦ ਇੱਕੋ ਜਿਹੇ ਆ ਸਾਰੀਆਂ ਮੱਝਾਂ ਦੇ, ਠੀਕ ਆ, ਕੋਈ ਇਹ ਨਹੀਂ ਕਹਿ ਸਕਦਾ ਕੋਈ ਮੀਡੀਅਮ ਆ।
ਸੰਧੂ ਸਾਹਿਬ ਕੱਦ ਵਜਨ ਵੱਡੇ ਆ, ਰੇਟ ਨਿੱਕੇ ਆ, ਕੱਦ ਇੱਕੋ ਜਿਹੇ ਸਾਰੀਆਂ ਦੇ। ਬੂਰੀ ਦਾ 19-21 ਦਾ ਫਰਕ ਇਹਨਾਂ ਨਾਲ, ਬਾਕੀ ਸਾਰੀਆਂ ਵੱਡੀਆਂ ਮੱਝਾਂ।
ਆ ਬੂਰੀ ਥੋੜੀ ਜਿਹੀ ਚਲੋ ਉਹ niliravi ਦੇ ਵਿੱਚ ਆ ਜਾਂਦੀ ਆ, ਮਧਰੀ ਗੋਡੀ ਵਾਲੇ ਪਸ਼ੂ।
ਹਾਂ,
ਤੇ ਬਾਕੀ ਜਿਹੜੀਆਂ ਤਿੰਨ ਮੱਝਾਂ ਦਿਖਾਈਆਂ ਇੱਕੋ ਜਿਹੀਆਂ, ਇੱਕ ਸਾਰ, ਇੱਕੋ ਜਿਹੇ ਕੱਦ ਕਾਠ ਦੇ ਵਿੱਚ, ਇੱਕੋ ਜਿਹੇ ਵਜਨ ਦੇ ਵਿੱਚ, ਠੀਕ ਆ। ਤੇ ਬਾਕੀ ਆਓ ਇੱਥੇ ਦੋਸਤੋ ਆਪਣੀ ਨਰਖ ਪਰਖਾ ਤਸੱਲੀ ਆ, ਉਹ ਤੁਸੀਂ ਘਰੇ ਦੋ ਟਾਈਮ ਚੋ ਕੇ ਤਸੱਲੀ ਕਰ ਲਿਓ। ਵੀਡੀਓ ਕਾਲ ਤੇ ਕੋਈ ਵੀਰ ਮੰਗਾਉਂਦਾ ਤੇ ਬੇਸ਼ੱਕ ਇੱਕ ਉਹ ਵੀ ਵੇ ਹੈਗਾ ਵੀ ਵੀਡੀਓ ਕਾਲ ਤੇ ਵੀ ਤੁਸੀਂ ਤਸੱਲੀ ਕਰਵਾ ਸਕਦੇ ਜੀ। ਲੈ ਵੀ ਗੁਰਲਾਲ ਇੱਕ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ 9779259006, 9779259006, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਵੀ ਦੋਸਤੋ ਇਹ ਸਨ ਗੁਰਲਾਲ ਪਿੰਡ ਡੱਲ ਤੋਂ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਅੱਜ ਆਪਣੀ ਵਿਜ਼ਿਟ ਸੀਗੀ, ਇਹ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।